ਆ ਲਓ ਚਾਹ ਪੀ ਲਓ। ਮੇਰੀ ਗੱਲ ਸੁਣੋ।
ਹਾਂਜੀ।
ਦਲਜੀਤ ਨਾ ਮੂੰਹ ਸੁੱਟ ਕੇ ਤੁਰਿਆ ਫਿਰਦਾ ਵਾ, ਵੇਖਿਆ ਨੀ ਗਾ ਜਾਂਦਾ। ਚੱਲ ਭਾਵੇਂ ਉਹਦੀ ਗਲਤੀ ਆ, ਫੇਰ ਵੀ ਨਾ ਆਂਦਰਾਂ ਵਾ ਹੋਰ ਤਰ੍ਹਾਂ ਹੁੰਦਾ ਵਾ। ਤੇ ਜੇ ਉਹਦੀ ਘਰ ਦੀ ਆ, ਹੁਣ ਉਹ ਵੀ ਨੀ ਪੱਲੇ ਬੰਨਣ ਡਈ, ਨਾ ਉਹਦਾ ਇੱਜ਼ਤ ਵਾ ਨਾ ਕੋਈ ਮਾਣ ਵਾ ਘਰ ਦੇ ਵਿੱਚ।
ਰਮਨ, ਇਹ ਸਾਡਾ ਕਸੂਰ ਵਾ? ਗਲਤੀ ਉਹਦੀ ਆਪਣੀ ਆ। ਉਹ ਜਿੰਨਾ ਚਿਰ ਤਨਖਾਹ ਲੈਂਦਾ ਸੀ ਓਨਾ ਚਿਰ ਸੰਦੀਪ ਵੀ ਉਹਦੀ ਇੱਜ਼ਤ ਕਰਦੀ ਸੀ। ਜਦੋਂ ਦਾ ਬਹਿ ਗਿਆ ਘਰ ਤੇ ਹੁਣ ਵੇਖ ਲੈ, ਤੂੰ ਆਪੇ ਵੇਖ ਲੈ ਹਾਲਾਤ ਉਹਦੇ।
ਪਤਾ ਗੱਲ ਕੀ ਆ, ਹੁਣ ਉਹਨੂੰ ਸਗੋਂ ਸਾਥ ਦੇਣਾ ਚਾਹੀਦਾ ਵਾ, ਹੌਸਲਾ ਦੇਣਾ ਚਾਹੀਦਾ ਵਾ ਵੀ ਕੋਈ ਗੱਲ ਨਹੀਂ, ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਜੇ ਰੋਟੀ ਆ ਉਹ ਨਹੀਂ ਪਾ ਕੇ ਫੜਾਉਂਦੀ। ਕੱਲ ਚਾਹ ਆਪ ਪੀਣ ਡਿਆ ਸੀ ਪਾ ਕੇ, ਮੈਂ ਤਾਂ ਅਚਾਨਕ ਹੀ ਚਲ ਗਈ। ਮੈਂ ਕਿਹਾ ਸੰਦੀਪ ਆ ਖਰੇ ਰਸੋਈ ਵਿੱਚ, ਤੇ ਮੈਂ ਕਿਹਾ ਤੂੰ ਮੈਨੂੰ ਆਵਾਜ਼ ਦੇ ਦਿੰਦਾ ਤੇ ਮੈਂ ਚਾਹ ਬਣਾ ਕੇ ਲਿਆ ਦਿੰਦੀ। ਆਹ ਤੇ ਬਈ ਪਈ ਆ ਕਦੋਂ ਦੀ ਬਣੀ, ਬੇਸਵਾਦੀ ਹੋਈ ਤੇ ਇਹ ਪੀਣੀ ਆ। ਕੋਈ ਨਹੀਂ ਮੰਮੀ, ਇਹੋ ਪੀ ਲੈਣਾ, ਤੇ ਖਿਜਿਆ ਹੀ ਰਹਿੰਦਾ ਵਾ ਉਹ।
ਵੇਖ ਰਮਨ, ਅਸੀਂ ਇਹਨੂੰ ਕਿਹਾ ਸੀ ਨਾ ਵੀ ਜਾ ਜੋਬਨ ਨਾਲ ਦੋਵੇਂ ਜੀ ਜਾਓ ਤੇ ਤਰਲਾ ਮਾਰੋ ਤੇ ਆਪਣਾ ਕੰਮ ਬਣਾ ਲਓ। ਜਦੋਂ ਆਕੜ ਰੱਖਣੀ ਆ ਤੇ ਫਿਰ ਇਹੋ ਕੰਮ ਹੋਣਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹੂੰਗੀ ਇੱਕ ਵਾਰ ਫੇਰ ਵੀ ਕਹਿਣ ਵਿੱਚ ਤੁਹਾਡੀ ਫੀਤੀ ਨਹੀਂ ਲੱਗ ਚੱਲੀ, ਪਰ ਤੁਸੀਂ ਵੀ ਇੱਕ ਵਾਰ ਕਿਹੋ ਜੋਬਨ ਨੂੰ, ਕਹੋ ਤੇਰਾ ਭਰਾ ਵਾ, ਕੋਈ ਗੱਲ ਨਹੀਂ, ਕਈ ਗੱਲਾਂ ਘਰਾਂ ਵਿੱਚ ਹੋ ਜਾਂਦੀਆਂ ਵਾ, ਵਾਧੇ ਘਾਟੇ ਹੋ ਜਾਂਦੇ ਹੁੰਦੇ ਆ, ਫਿਰ ਵੀ ਤੇਰਾ ਨਿੱਕਾ ਭਰਾ ਵਾ, ਉਹਦੇ ਬਾਰੇ ਕੁਛ ਸੋਚ। ਨਾ ਰੋਟੀ ਖਾਂਦਾ ਸਵਾਦ ਨਾਲ ਨਾ ਹੋਰ, ਸਾਰਾ ਦਿਨ ਮੂੰਹ ਜਿਹਾ ਸੁੱਟ ਕੇ ਤੇ ਬੈਠਾ ਰਹਿੰਦਾ ਵਾ, ਮੇਰੇ ਕੋਲ ਤੇ ਆਪ ਨਹੀਂ ਵੇਖਿਆ ਜਾਂਦਾ।
ਓਏ ਉਹ ਤੇ ਗੱਲ ਆ ਰਮਨ, ਮੈਂ ਤੇਰੀ ਮੰਨਦਾ ਵਾਂ, ਪਰ ਇਹ ਆ ਵੀ ਹੁਣ ਤਰਲਾ ਤੇ ਇਹਨੂੰ ਮਾਰਨਾ ਪੈਣਾ ਉਹਦਾ। ਇਹ ਇੱਥੇ ਕਿੱਦਾਂ ਆਕੜਦਾ ਸੀ ਤੇਰੇ ਹੁੰਦਿਆਂ। ਮੈਂ ਨਹੀਂ ਉਹਨੂੰ ਕਹਿਣਾ, ਅਸੀਂ ਨਹੀਂ ਜਾਣਾ ਉਹਦੇ ਵੱਲ, ਨਾ ਜਾਊਗਾ ਤੇ ਫਿਰ ਇਦਾਂ ਧੱਕੇ ਖਾਊਗਾ।
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਹਾਂ ਗੱਲਾਂ ਕਰੀ ਜਾਓਗੇ ਅਗਲੇ ਦਾ ਮਨ ਟੁੱਟ ਜਾਂਦਾ ਵਾ। ਜੋਬਨ ਨੂੰ ਵੀ ਇੱਕ ਵਾਰ ਕਹੋ ਤੇ ਇਹਨੂੰ ਵੀ ਕਹੋ ਵੀ ਕੋਈ ਗੱਲ ਨਹੀਂ, ਜੇ ਇਹੋ ਜਿਹਾ ਕੰਮ ਪਵੇ ਨਾ ਲੋਕੀ ਤੇ ਵੈਰੀ ਦੁਸ਼ਮਣ ਦੇ ਘਰ ਚਲ ਜਾਂਦੇ ਆ, ਇਹ ਤੇ ਫਿਰ ਤੇਰਾ ਭਰਾ ਵਾ, ਖੂਨ ਦਾ ਰਿਸ਼ਤਾ ਵਾ ਤੁਹਾਡਾ, ਇਹਦੇ ਵਿੱਚ ਆਕੜ ਵਾਲੀ ਕਿਹੜੀ ਗੱਲ ਵਾ? ਕੋਈ ਗੱਲ ਨਹੀਂ, ਘਰਾਂ ਵਿੱਚ ਤਾਂ ਕਈ ਕਈ ਗੱਲਾਂ ਹੋ ਜਾਂਦੀਆਂ ਹੁੰਦੀਆਂ ਵਾ, ਇਹਦਾ ਮਤਲਬ ਇਹ ਥੋੜਾ ਹੁੰਦਾ ਵਾ ਵੀ ਭਰਾ ਭਰਾ ਨੂੰ ਕਵਾਉਂਦਾ ਹੀ ਨਹੀਂਗਾ। ਤੁਸੀਂ ਪਿਓ ਜੇ, ਤੁਸੀਂ ਸਮਝਾਓ ਮਾੜਾ ਜਿਹਾ।
ਨਹੀਂ ਹੁਣ ਮੈਂ ਜੋਬਨ ਨੂੰ ਕਹਾਂ ਵੀ ਉਹਦੇ ਘਰ ਜਾ?
ਨਹੀਂ, ਜੋਬਨ ਨੂੰ ਇਹ ਨਾ ਤੁਸੀਂ ਕਹੋ ਵੀ ਉਹਦੇ ਘਰ ਜਾ।
ਹਾਂ।
ਜੋਬਨ ਨੂੰ ਤੁਸੀਂ ਇਹ ਗੱਲ ਕਹੋ ਵੀ ਗਾੜੀ ਜਿਹਦੇ ਨਾਲ ਤੇਰੀ ਗੱਲਬਾਤ ਆ ਨਾ, ਉਹਦੇ ਨਾਲ ਇੱਕ ਵਾਰ ਗੱਲ ਕਰ ਛੱਡ।
ਉਹ ਯਾਰ ਇਹ ਦੋਵੇਂ ਜੀ ਉਹਦੇ ਘਰ ਜਾਣ ਤੇ ਫਿਰ ਮੈਂ ਉਹਨੂੰ ਕਹਾਂ, ਤੇ ਜਦੋਂ ਇਹ ਕਹਿੰਦੇ ਵੀ ਅਸੀਂ ਜਾਣਾ ਨਹੀਂ ਤੇ ਮੈਂ ਨਹੀਂ ਉਹਨੂੰ ਕਹਿਣਾ ਫਿਰ।
ਹੁਣ ਉਹ ਤੇ ਨਿਆਣੇ ਆ, ਤੇ ਜੇ ਅਸੀਂ ਵੀ ਉਹਨਾਂ ਵਾਂਗ ਕਰਨ ਡੈ ਪਏ ਫਿਰ ਸਾਡੇ ਵਿੱਚ ਤੇ ਉਹਨਾਂ ਵਿੱਚ ਫਰਕ ਕੀ ਰਹਿ ਗਿਆ?
ਚੱਲ ਜੇ ਤੂੰ ਕਹਿੰਦੀ ਆ ਫਿਰ ਮੈਂ ਇੱਕ ਵਾਰੀ ਪੁੱਛ ਕੇ ਵੇਖ ਲੈਂਦਾ।
ਜੋਬਨ ਗਾੜੀ ਗੱਲ ਕਰੂਗਾ ਨਾ ਤੇ ਫਿਰ ਮੈਂ ਇਹਨਾਂ ਨੂੰ ਘਲਾਉਂਗੀ ਵੀ ਜਾਓ ਹੋ ਕੇ ਆਓ, ਵੱਢੂੰਗੀ ਬਥੇਰਾ ਇਹਨੂੰ। ਸ਼ਦਾਈ ਹੋ ਕੇ ਆਓ ਤੇ ਉਹੀ ਜਿੱਦਣ ਦੀ ਨੌਕਰੀ ਗਈ ਆ, ਬਾਰ-ਬਾਰ ਕੀ ਕਵਾਂ ਉਹਨੂੰ ਮੈਂ ਮੈਂ ਕਿਹਾ ਮੂੰਹ ਚੁੱਕ ਕੇ ਘਰੋਂ ਬਾਹਰ ਕਿਸੇ ਬੰਨੇ ਚਲ ਗਿਆ ਤੇ ਫਿਰ ਕੀ ਕਰਨਾ ਵਾ?
ਚੱਲ ਕੋਈ ਤੇ ਚੱਲ ਜੇ ਤੇ ਚੱਲ ਜੇ ਫਿਰ, ਜਦੋਂ ਸਾਡੀਆਂ ਮੰਨਦਾ ਨਹੀਂ ਸੀ ਤੇ ਇਹੋ ਕੰਮ ਹੋਣਾ ਵਾ।
ਤੁਸੀਂ ਤੇ ਇਹੋ ਗੱਲ ਕਰ ਛੱਡਣੀ ਹੁੰਦੀ ਆ।
ਚੱਲ ਮੈਂ ਇੱਕ ਵਾਰੀ ਪੁੱਛਦਾ ਫਿਰ ਵੀ ਜੋਬਨ ਨੂੰ।
ਆ ਚੰਗਾ, ਚਾਹ ਪੀਓ ਤੇ ਜਾ ਹੋ ਕੇ ਆਓ ਉਹਦੇ ਵੱਲੋਂ।
ਦਲਜੀਤ, ਤੂੰ ਇੱਥੇ ਖਲੋਤਾ, ਮੈਂ ਤਾਂ ਤੈਨੂੰ ਪੁੱਤ ਥੱਲੇ ਲੱਭਣ ਡਿਆ।
ਕੰਮ ਹੀ ਡੈਡੀ ਕੋਈ?
ਉਹ ਕੰਮ ਮੈਨੂੰ ਕਾਹਦਾ ਵਾ, ਮੰਮੀ ਤੇਰੀ ਕਹਿਣ ਡਈ ਵੀ ਉਹ ਟੈਨਸ਼ਨ ਬੜੀ ਲੈਂਦਾ ਵਾ।
ਟੈਨਸ਼ਨ ਕਾਹਦੀ ਲੈਣੀ ਹੈ, ਕੋਈ ਗੱਲ ਉਦਾਂ ਮੈਂ ਤਾਂ ਖਲੋ ਗਿਆ ਇੱਥੇ।
ਵੇਖ ਮੇਰੀ ਗੱਲ ਸੁਣ ਪੁੱਤ, ਟੈਨਸ਼ਨ ਲਿਆ ਕੰਮ ਥੋੜੇ ਬਣ ਜਾਂਦੇ ਆ। ਇਹ ਤਾਂ ਹੁਣ ਕਿਸੇ ਨੂੰ ਕਵਾਂਗੇ ਤੇ ਫੇਰ ਹੀ ਕੰਮ ਰੁਕਾਊਗਾ।
ਉਹ ਕੋਈ ਗੱਲ ਨਹੀਂ ਡੈਡ ਜੀ, ਤੁਸੀਂ ਤਾਂ ਨਹੀਂ ਨਾ ਸਾਥ ਦਿੱਤਾ ਮੇਰਾ, ਮੈਂ ਆਪੇ ਕਹਿ ਲੂੰਗਾ ਜਿਹਨੂੰ ਕਹਿਣਾ ਹੋਊਗਾ।
ਸਾਥ ਤੇ ਅਸੀਂ ਦੇਣ ਡੇ ਆ ਤੇਰਾ, ਪਰ ਤੂੰ ਸਾਡੀ ਮੰਨਦਾ ਨਹੀਂ ਆ ਤੇ।
ਮੈਂ ਤੇਰੇ ਹੱਥ ਪੈਰ ਮਾਰਨ ਡਿਆ, ਠੀਕ ਆ, ਮੈਂ ਆਪਣਾ ਕੰਮ ਨਾ ਆਪੇ ਹੱਲ ਕਰ ਲੂੰਗਾ, ਮੈਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ ਹੈਗੀ।
ਇੱਕ ਪਾਸੇ ਪੁੱਤ ਤੂੰ ਕਹਿ ਡਿਆ ਮੇਰਾ ਸਾਥ ਨਹੀਂ ਦਿੰਦੇ, ਜੇ ਅਸੀਂ ਦਿੰਨੇ ਆ ਤੇ ਤੂੰ ਸਾਡੀ ਮੰਨਦਾ ਨਹੀਂ ਆ।
ਡੈਡ ਜੀ, ਜੋ ਸਾਥ ਦੇਣ ਦਾ ਟਾਈਮ ਸੀ ਨਾ, ਉਹ ਤੁਸੀਂ ਜੋਬਨ ਦਾ ਸਾਥ ਦਿੰਦੇ ਸੀ। ਪਹਿਲਾਂ ਮੰਮੀ ਮੇਰੀ ਗੱਲ ਕਰਦੇ ਸੀ ਮਾੜੀ ਮੋਟੀ, ਹੁਣ ਉਹ ਵੀ ਹਟ ਗਏ ਆ, ਉਹਨੂੰ ਤੁਸੀਂ ਆਪਣੇ ਮਗਰ ਲਾ ਲਿਆ, ਹੁਣ ਹੁਣ ਮੇਰੀ ਗੱਲ ਹੀ ਕੋਈ ਨਹੀਂ ਕਰਦਾ।
ਮੇਰੀ ਗੱਲ ਸੁਣ, ਮਾਂ ਤੇਰੀ ਤੇ ਤੇਰੇ ਪਿੱਛੇ ਮਰਮਰ ਜਾਣ ਡਈ ਆ। ਉਹਨੇ ਤੇ ਤੇਰੇ ਵੱਲ ਮੈਨੂੰ ਭੇਜਿਆ ਵਾ ਵੀ ਜਾਂ ਉਹਨੂੰ ਕਹਿ ਵੀ ਜੋਬਨ ਨੂੰ ਕਹਿ ਵੀ ਜਿੱਦਾਂ ਵੀ ਹੁੰਦਾ ਤੇ ਹੱਲ ਕਰ। ਤੂੰ ਕਹਿੰਦਾ ਵੀ ਮੇਰੇ ਮਦਦ ਨਹੀਂ ਕਰਦੀ ਉਹ।
ਤੇ ਕਿੰਨਾ ਕੁ ਜੋਬਨ ਨੇ ਹੱਲ ਕਰਤਾ ਵਾ?
ਉਹ ਤਾਂ ਪੁੱਤ ਉਹਨੂੰ ਕਿਹਾ ਕਦੋਂ ਵਾ? ਤੂੰ ਕਿਹਾ ਵਾ?
ਤੁਸੀਂ ਮੇਰੇ ਵੱਲ ਜੋ ਆਉਂਦੇ ਹੋ ਤੇ ਜੋਬਨ ਵੱਲ ਹੀ ਜਾਓ ਸਿੱਧਾ।
ਜੇ ਉਹਨੇ ਮੈਨੂੰ ਕਹਿ ਤਾ ਇਹ ਗੱਲ ਵੀ ਡੈਡੀ ਉਹਨੇ ਤੇ ਇੱਕ ਵਾਰੀ ਨਹੀਂ ਮੇਰੇ ਵੱਲ ਆਇਆ, ਤੇ ਫਿਰ ਮੈਂ ਉਹਨੂੰ ਕੀ ਕਹੂੰਗਾ? ਉਹਨੇ ਆਖਣਾ ਵੀ ਨੌਕਰੀ ਤੁਸੀਂ ਕਰਨੀ ਹੈ ਕਿ।
ਅੱਛਾ, ਪਿਓ ਚੱਲ ਜੇ, ਪਿਓ ਦੀ ਕੋਈ ਕਦਰ ਨਹੀਂ, ਮੈਂ ਜਾਵਾਂ ਜ਼ਰੂਰ ਹਨਾ।
ਹੈ ਉਹ ਗੱਲਾਂ ਨੇ ਤੈਨੂੰ ਮਾਰਿਆ ਨਾ।
ਅੱਛਾ, ਤੁਹਾਡੀ ਕੋਈ ਕਦਰ ਨਹੀਂ ਹੈ? ਤੁਸੀਂ ਚੱਲ ਜਾਓ ਕਿ ਤੁਸੀਂ ਵੀ ਤਾਂ ਆਪਣੇ ਪੁੱਤ ਕਰਕੇ ਚੱਲੇ ਹੋ।
ਉਹ ਪੁੱਤ ਕਦਰ ਕਰਦਾ ਵਾ, ਮੇਰੀ ਕਦਰ ਕਰਦਾ ਵਾ, ਮੇਰੀ ਗੱਲ ਵੀ ਮੰਨਦਾ ਵਾ, ਪਰ ਤੂੰ ਤੇ ਇੱਕ ਵਾਰੀ ਕਹਿ, ਤੇਰਾ ਭਰਾ ਵਾ ਵੱਡਾ।
ਡੈਡ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਨਹੀਂ ਉਹਨੂੰ ਕਹਿਣਾ, ਤੁਸੀਂ ਕਹਿਣਾ ਕਹਿ ਲਓ।
ਚੱਲ ਵੇਖ ਲੈ ਆਪਣੀ ਮਰਜ਼ੀ, ਮੇਰਾ ਫਰਜ਼ ਸੀ ਤੈਨੂੰ ਕਹਿਣਾ। ਜੇ ਪੁੱਤ ਤੂੰ ਜ਼ਿਆਦਾ ਜਿੱਦ ਕਰਦਾ ਨਾ ਤੇ ਮੈਂ ਤੇਰੇ ਨਾਲ ਚੱਲ ਜਾਣਾ ਵਾ ਜੋਬਨ ਕੋਲ, ਪਰ ਕਹਿਣਾ ਤੈਨੂੰ ਪੈਣਾ ਵਾ ਵੀ ਵੀਰ ਜੀ ਮੇਰੀ ਨੌਕਰੀ ਦਾ ਹੱਲ ਕਰੋ।
ਉਹ ਡੈਡ ਜੀ, ਮੈਂ ਨਹੀਂ ਉਹਦੇ ਕੋਲ ਜਾਣਾ, ਠੀਕ ਹੈ ਨਾ? ਕਹਿਣਾ ਕਹੋ, ਨਹੀਂ ਕਹਿਣਾ ਨਾ ਕਹੋ, ਮੈਂ ਆਪਣਾ ਕੰਮ ਨਾ ਆਪੇ ਹੀ ਕਰ ਲੂੰਗਾ, ਕੋਈ ਗੱਲ ਨਹੀਂ।
ਚੱਲ ਵੇਖ ਲੈ ਫਿਰ ਆਪਣੀ ਮਰਜ਼ੀ ਕਰ ਲੈ। ਮੈਂ ਤੇ ਮੇਰਾ ਫਰਜ਼ ਸੀ ਤੈਨੂੰ ਸਮਝਾਉਣਾ ਇੱਕ ਵਾਰੀ, ਉਹ ਮੈਂ ਦਿੱਤਾ ਸਮਝਾ, ਵੇਖ ਲੈ ਬਾਕੀ ਤੂੰ ਆਪਣਾ।
ਨਹੀਂ, ਬਾਰ ਬਾਰ ਮੇਰੇ ਕੋਲ ਜੋ ਆ ਜਾਂਦੇ ਆ, ਹਾਂ ਲਾਗੇ ਹੀ ਘਰ ਵਾ, ਉਹਦੇ ਕੋਲ ਜਾਣਾ, ਉਹਨੂੰ ਕਹਿਣਾ ਜਾ ਕੇ ਵੀ ਹੱਲ ਕਰ ਦੇ। ਪਹਿਲਾਂ ਵੀ ਤਾਂ ਨੌਕਰੀ ਉਹਨੇ ਲਵਾਇਆ ਸੀ।
ਦਲਜੀਤ ਕਿੱਥੇ ਚੱਲਿਆ, ਪੁੱਛਾਂ ਇਹਨੂੰ। ਦਲਜੀਤ,
ਹਾਂਜੀ ਮੰਮੀ।
ਕਿੱਥੇ ਚੱਲਿਆ ਪੁੱਤ?
ਸ਼ਹਿਰ ਚੱਲਿਆ ਮੰਮੀ ਨੇ ਦਫ਼ਤਰ ਬੁਲਾਇਆ ਫਿਰ ਉਹਨਾਂ ਨੇ।
ਸ਼ਹਿਰ ਚੱਲਿਆ? ਕੱਲ ਵੀ ਗਿਆ ਹਾਂ, ਸਾਰਾ ਦਿਨ ਲਾ ਕੇ ਆ ਗਿਆ, ਅੱਜ ਫੇਰ ਚੱਲਿਆ ਵਾਂ।
ਮੰਮੀ ਉਹਨਾਂ ਫੇੜੇ ਮਰਾਉਣੇ ਉਹਨਾਂ ਨੇ, ਇਦਾਂ ਥੋੜੀ ਕੰਮ ਕਰ ਦੇਣਾ।
ਚੱਲ ਉੱਥੇ ਧੱਕੇ ਖਾਣ ਡਿਆ ਵਾ ਤੇ ਇੱਥੇ ਜੇ ਆਪਣੇ ਭਰਾ ਨੂੰ ਕਹਿ ਦੇਂਗਾ ਤੇ ਫਿਰ ਕੀ ਹੋ ਚੱਲਿਆ ਵਾ?
ਉਹ ਭਰਾ ਨੂੰ ਮੰਮੀ ਮੈਂ ਨਹੀਂ ਕਹਿਣਾ, ਠੀਕ ਹੈ ਨਾ?
ਮੇਰੀ ਸੁਣ ਲਾ ਗੱਲ,
ਸਾਰਿਆਂ ਤੁਹਾਨੂੰ ਮੈਂ ਕਹਤਾ, ਬਾਰ-ਬਾਰ ਉਹੀ ਗੱਲ ਕਰੀ ਜਾਂਦੇ ਬਾਰ-ਬਾਰ ਤੁਸੀਂ।
ਤੇ ਉੱਥੇ ਧੱਕੇ ਖਾਣੇ ਚੰਗੇ ਆ? ਨਾਲੇ ਨਾ ਲੋਕਾਂ ਦੇ ਤਰਲੇ ਡਿਆ ਵਾ ਕੱਢਣ। ਇਹ ਤਾਂ ਤੇਰਾ ਫਿਰ ਵੀ ਭਰਾ ਵਾ, ਖੂਨ ਦਾ ਰਿਸ਼ਤਾ ਵਾ, ਏਦਾਂ ਨਾ ਕਰ।
ਉਹ ਕੋਈ ਗੱਲ ਨਹੀਂ, ਮੇਰਾ ਕੰਮ ਆ ਨਾ, ਮੈਂ ਤਰਲੇ ਕੱਢਣ ਦੇਣਾ। ਮੰਮੀ ਭਰਾ ਦੇ ਤਰਲੇ ਮੈਂ ਤਾਂ ਮਾਰਾਂ ਨਾ, ਉਹੀ ਕਢਵਾਉਣ ਵਾਲਾ ਮੈਨੂੰ, ਉਹੀ ਰਖਵਾਊ ਹੁਣ ਮੈਨੂੰ।
ਤੂੰ ਕਹਿ ਕੇ ਤੇ ਵੇਖ, ਸਾਰੇ ਕੰਮ ਹੋ ਜਾਣੇ ਆ।
ਉਹ ਮੈਂ ਜਾਣ ਡਿਆ ਹੋਣਾ, ਆਪਣਾ ਕੰਮ ਆਪੇ ਕਰਵਾ ਲੂੰਗਾ, ਟੈਨਸ਼ਨ ਨਾ ਲਓ ਤੁਸੀਂ।
ਜੇ ਨਹੀਂ ਇਕੱਲੇ ਨੇ ਜਾਣਾ ਤਾਂ ਆਪਣੇ ਪਿਓ ਨੂੰ ਨਾਲ ਲੈ ਜਾ, ਆਖਰ ਕਿੱਧਰ ਦੀ ਆ ਗਈ ਆ, ਉਹ ਕਹਿ ਦਊਗਾ। ਤੂੰ ਚੁੱਪ ਕੀਤਾ ਰਹੀਂ ਜੇ ਲਾਚੀਆਂ ਮੂੰਹ 'ਚ ਪਾਈਆਂ ਵਾ ਤੇ।
ਤੇ ਤੁਸੀਂ ਦੋਵੇਂ ਜੀ ਚੱਲ ਜਾਓ। ਹਾਂ, ਜਿੰਨਾ ਇਹ ਜਾਣ ਡਿਆ ਤੇ
ਅਸੀਂ ਤਾਂ ਦੋਵੇਂ ਜੀ ਚਲੀ ਜਾਵਾਂਗੇ, ਪਰ ਅਗਲੇ ਨਾ ਸੋਚਣਗੇ ਵੀ ਇਹਦਾ ਕੰਮ ਉਹ ਤੇ ਆਇਆ ਨਹੀਂਗਾ, ਇਕੱਲੇ ਜਾ ਕੇ ਕੀ ਕਰੀਏ। ਅੱਗੇ ਵੀ ਤਾਂ ਤੈਨੂੰ ਨੌਕਰੀ ਉਹਨੇ ਹੀ ਦਵਾਈ ਸੀ ਨਾ, ਤੂੰ ਇੱਕ ਕੰਮ ਵੀ ਸਵਾਦ ਦਾ ਕੀਤਾ ਉਹਦੇ ਨਾਲ? ਕਦੀ ਆ ਨਾ ਮੇਰੇ ਪੈਸੇ ਖਾ ਗਿਆ ਵਾ, ਹੁਣ ਕਹਿੰਦਾ ਮੈਨੂੰ ਨੌਕਰੀ ਤੋਂ ਕਢਵਾਤਾ ਵਾ। ਤੂੰ ਹੀ ਚੰਗਾ ਰਹਿ ਗਿਆ।
ਮੰਮੀ ਕਢਵਾਇਆ ਹੀ ਆ, ਉਹਨੇ ਕਢਵਾਇਆ ਨੌਕਰੀ ਤੋਂ, ਕਿੰਨੇ ਕਢਵਾਇਆ ਵਾ? ਨਾਲੇ ਛੇ ਲੱਖ ਕਿੰਨੀ ਕੁ ਵਾਰੀ ਸੁਣਾਉਣਾ ਮੈਨੂੰ, ਜੇ ਨੌਕਰੀ ਦਵਾਈ ਦਿੱਤੀ ਆ ਤੇ।
ਆ ਤੇ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ। ਜਿੰਨਾ ਮਰਜ਼ੀ ਸਮਝਾ ਲਓ, ਤੇਰੇ ਤੇ ਕੋਈ ਅਸਰ ਹੀ ਨਹੀਂ ਹੈਗਾ। ਮਰਜ਼ੀਆਂ ਕਰੋ ਆਪਣੀਆਂ, ਇੱਕ ਦਿਨ ਨੂੰ ਪਛਤਾਵੇਂਗਾ, ਰੋਂਦਾ ਫਿਰੇਗਾ।
ਕੋਈ ਗੱਲ ਨਹੀਂ,
ਇਹ ਗੱਲ ਮੇਰੀ ਨਾ ਚੇਤੇ ਰੱਖ ਲਈ ਤੂੰ।
ਮੈਂ ਆਪਣਾ ਕੰਮ ਆਪੇ ਹੱਲ ਕਰ ਲੂੰਗਾ।
ਕਰ ਲਾ ਕਰ ਲਾ ਫਿਰ।
ਬੋਲਦੇ ਨਹੀਂ।
ਹੂੰ।
ਤਾਈ ਜੀ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੇ?
ਪਤਾ ਨਹੀਂ, ਕਹਿੰਦੇ ਵੀ ਘਰ ਨੂੰ ਆ।
ਹਾਂ।
ਤੇ ਮੈਂ ਕਿਹਾ ਕੋਈ ਕੰਮ ਹੀ ਨਾ ਹੋਵੇ।
ਤੇ ਕੋਈ ਨਹੀਂ, ਚੱਲ ਜਾਓ।
ਤੇ ਮੈਂ ਕਹਿੰਦੀ ਤੁਸੀਂ ਮੇਰੇ ਨਾਲ ਚੱਲੋ ਹਾਂ।
ਉਹ ਨਹੀਂ, ਮੇਰੇ ਕੋ ਕਿੱਥੇ ਜੋਤ ਟਾਈਮ ਆ।
ਹੂੰ।
ਮੈਂ ਤੇ ਨਾ ਆ ਟਰੈਕਟਰ ਠੀਕ ਕੀਤਾ ਸੀ ਤੇ ਮੇਰਾ ਇਰਾਦਾ ਵੀ ਮੈਂ ਇਹਨੂੰ ਦੇ ਦਾਂ ਪਹਿਲਾਂ।
ਅੱਛਾ।
ਆਹੋ, ਉਹਨੇ ਲੈਣ ਆਉਣਾ ਵਾ ਤੇ ਮੇਰਾ ਇਰਾਦਾ ਵਾ ਵੀ ਮੈਂ ਨਾ ਟਰੈਕਟਰ ਦੇ ਦਾਂ ਪਹਿਲਾਂ ਉਹਨੂੰ ਅੱਜ।
ਚਲੋ ਵੇਖ ਲਓ।
ਹੂੰ।
ਤੇ ਨਾਲੇ ਉਹ ਅਨਮੋਲ ਦੀ ਟਿਊਸ਼ਨ ਦਾ ਹੋ ਗਿਆ ਸੀ ਪਤਾ?
ਉਹ ਹੋ ਗਿਆ ਵਾ।
ਅੱਛਾ ਅੱਛਾ।
ਮੈਂ ਉਹਨੂੰ ਆਖਿਆ ਵਾ ਤੇ ਫੀਸ ਵੀ ਕਹਿੰਦਾ ਕੋਈ ਗੱਲ ਨਹੀਂ, ਘੱਟ ਵੱਧ ਕਰ ਲਾਂਗੇ ਥੋੜੀ ਬਹੁਤੀ।
ਠੀਕ ਹੈ।
ਠੀਕ ਆ, ਚੰਗਾ ਵਾ ਮੁੰਡਾ ਉਦਾਂ। ਤੇ ਬਾਕੀ ਕੋਈ ਨਹੀਂ, ਉਹਨੂੰ ਕੱਲ ਤੋਂ ਘੱਲ ਦੋ।
ਠੀਕ ਹੈ। ਚਲੋ ਠੀਕ ਹੈ।
ਹੈਂ?
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ।
ਉਹ ਬਾਕੀ ਨਾ ਤਾਈ ਜੀ ਉਦਾਂ ਸੱਦਣ ਦੇ ਹੋਣੇ ਤੁਹਾਨੂੰ।
ਠੀਕ ਆ।
ਅੱਗੇ ਮੈਨੂੰ ਵੀ ਤਾਇਆ ਜੀ ਕਹਿਣ ਦੇ ਸੀ, ਕਹਿੰਦੇ ਸੀਗੇ ਵੀ ਤਾਈ ਤੇਰੀ ਕਹਿਣ ਡਈ ਵੀ ਚੱਲ ਜੋਤ ਨੂੰ ਘੜੀ ਦੀ ਘੜੀ ਘੱਲ ਦਿਆ ਕਰੋ ਮੇਰੇ ਕੋਲ।
ਅੱਛਾ। ਠੀਕ ਹੈ।
ਤੁਸੀਂ ਚੱਲ ਜਾਓ, ਗੱਲਾਂ ਬਾਤਾਂ ਘੜੀ ਕਰ ਆਓ ਤੇ ਮੁੜ ਕੇ ਆ ਜਿਓ। ਹੁਣ ਅਨਮੋਲ ਵੀ ਸਕੂਲ ਗਿਆ ਵਾ, ਤੁਸੀਂ ਵੀ ਕੰਮ ਨਿਬੇੜ ਲਿਆ ਸਾਰਾ, ਮੈਂ ਵੀ ਇੱਧਰੋਂ ਵਿਹਲਾ ਹੋ ਗਿਆ ਤੇ ਮੈਂ ਵੀ ਹੁਣ ਨਹਾ ਧੋ ਲਵਾਂ, ਟਰੈਕਟਰ ਦੇ ਦਾਂ, ਮੁੜ ਕੇ ਇੱਕ ਫੇਰ ਆਉਣਾ ਵਾ।
ਚਲੋ ਠੀਕ ਹੈ। ਚਲੋ ਮੈਂ ਆ ਗਈ ਫਿਰ ਹੋ ਕੇ। ਹੈਂ, ਠੀਕ ਜੀ।
ਤੁਸੀਂ ਹੋਗਾ, ਕੋਈ ਗੱਲ ਨਹੀਂ।
ਤਾਈ ਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਆ ਜੋਤ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ?
ਹਾਂ, ਠੀਕ ਠਾਕ, ਵਧੀਆ, ਤੂੰ ਸੁਣਾ?
ਬੁਲਾਉਣ ਡੇ ਸੀ?
ਮੈਂ ਤਾਂ ਉਦਾਂ ਮੈਂ ਚੱਲ ਕੰਮ ਕੁਮ ਕਰਕੇ ਵਿਹਲੀ ਹੋਈ ਆ ਤੇ ਘੜੀ ਗੱਲਾਂ ਬਾਤਾਂ ਮਾਰਨੇ ਆ।
ਅੱਛਾ, ਚਲੋ ਫਿਰ ਬਈਏ।
ਆ ਜਾ, ਆ ਜਾ।
ਮੈਂ ਕਿਹਾ ਪਤਾ ਨਹੀਂ ਕਿਹੜਾ ਕੰਮ ਆ, ਤਾਈ ਜੀ ਦੇ ਬੁਲਾਉਣ।
ਮੈਂ ਚੱਲ ਘੜੀ ਗੱਲਾਂ ਬਾਤਾਂ ਮਾਰਨੇ ਆ। ਚੱਲ ਗਿਆ ਅਨਮੋਲ ਸਕੂਲ?
ਹਾਂਜੀ, ਅਨਮੋਲ ਤੇ ਚਲ ਗਿਆ ਵਾ ਸਕੂਲ ਤੇ ਘਰ ਦੇ ਕੰਮ ਕਰ ਰਹੀ ਹਾਂ ਕਰਨ।
ਜੋਬਨ ਘਰੇ ਗਿਆ ਕਿਤੇ?
ਹਾਂਜੀ, ਘਰੇ ਹੀ ਨੇ ਉਹ ਵੀ, ਟਰੈਕਟਰ ਆਇਆ ਕੋਈ ਨਾ ਕੋਈ ਤੇ ਉੱਥੇ ਕੰਮ ਦੇ ਲੱਗੇ।
ਅੱਛਾ ਅੱਛਾ, ਚੱਲ ਵਧੀਆ।
ਹਾਂਜੀ।
ਜੋਤ, ਮੈਨੂੰ ਦੱਸਿਆ ਤੇਰੇ ਤਾਇਆ ਜੀ ਨੇ ਵੀ ਉਹਨਾਂ ਦੀ ਜੋਬਨ ਨਾਲ ਗੱਲ ਹੋਈ ਆ ਤੇ ਉਹ ਕਹਿੰਦਾ ਮੈਂ ਸੋਚ ਵਿਚਾਰ ਕਰਕੇ ਨਾ ਫੇਰ ਤੁਹਾਨੂੰ ਦੱਸੂਗਾ। ਤੇ ਚੱਲ ਕੋਈ ਗੱਲ ਨਹੀਂ, ਥੋੜਾ ਟਾਈਮ ਲੱਗ ਜਾਊਗਾ, ਤੁਸੀਂ ਵੀ ਆਪਣੇ ਘਰ ਸਲਾਹ ਕਰ ਲਓ, ਫਿਰ ਜੋ ਵੀ ਫੈਸਲਾ ਹੋਊਗਾ ਸਾਨੂੰ ਦੱਸ ਦਿਓ। ਜਦੋਂ ਤੁਸੀਂ ਪੱਕੇ ਆਉਣਾ ਹੋਊਗਾ ਨਾ, ਕੋਈ ਗੱਲ ਨਹੀਂ, ਜੀ ਸਦਕੇ ਆ ਜਿਓ। ਪਰ ਚੱਲ ਮੈਂ ਤਾਂ ਉੱਦਾਂ ਹੀ ਫੋਨ ਕੀਤਾ ਸੀ ਵੀ ਘੜੀ ਪਲ ਬਹਿਨੇ ਆ, ਗੱਲਾਂ ਬਾਤਾਂ ਮਾਰਨੇ ਆ, ਤੇ ਚੱਲ ਮੇਰਾ ਵੀ ਦਿਲ ਲੱਗ ਜਾਂਦਾ ਆ।
ਉਹ ਤਾਈ ਜੀ, ਆਉਣ ਨੂੰ ਤੇ ਬੜਾ ਜੀ ਕਰਦਾ ਵਾ, ਪਰ ਘਰੋਂ ਹੀ ਨਹੀਂ ਨਿਕਲਿਆ ਜਾਂਦਾ। ਹੁਣ ਜੇ ਘਰ ਦਾ ਕੰਮ ਮੁਕਾਉਂਦੀ ਆ ਤੇ ਕੋਈ ਨਾ ਕੋਈ ਆ ਜਾਂਦਾ ਵਾ, ਫਿਰ ਚਾਹ ਪਾਣੀ ਬਣਾਉਣਾ ਪੈਂਦਾ। ਉੱਥੇ ਵੀ ਸਾਰਾ ਕੁਝ ਖੁੱਲ੍ਹਾ ਛੱਡ ਕੇ ਘਰੋਂ ਆਇਆ ਨਹੀਂ ਜਾਂਦਾ। ਫਿਰ ਕਿਸੇ ਵੇਲੇ ਸੋਚਨੀ ਆ ਵੀ ਤੁਹਾਨੂੰ ਸੱਦ ਲਾਂ ਉੱਧਰ, ਤੇ ਗਰਮੀ ਬੜੀ ਹੁੰਦੀ ਆ, ਜੀ ਨਹੀਂ ਕਰਦਾ ਤੁਹਾਨੂੰ ਸੱਦਣ ਨੂੰ। ਕੋਈ ਗੱਲ ਨਹੀਂ, ਸਾਨੂੰ ਥੋੜਾ ਜਿਹਾ ਟਾਈਮ ਦਿਓ, ਅਸੀਂ ਸੋਚ ਵਿਚਾਰ ਕੇ ਨਾ ਤੁਹਾਨੂੰ ਦੱਸ ਦੇਣਾ ਵਾ। ਨਾਲੇ ਆ ਤੇ ਹੈਗਾ ਵਾ, ਤੁਹਾਡੇ ਕੋਲ ਹੀ ਆ, ਅਸੀਂ ਕਿਹੜਾ ਭੱਜੇ ਆ ਕਿਤੇ।
ਚੱਲ ਕੋਈ ਗੱਲ ਨਹੀਂ, ਹੁਣ ਮੈਨੂੰ ਪਤਾ ਆ ਵੀ ਜੋਬਨ ਨੂੰ ਕੋਈ ਨਾ ਕੋਈ ਕੰਮ ਆ ਜਾਂਦਾ ਆ ਤੇ ਫਿਰ ਲਾਗੇ ਚਾਹ ਪਾਣੀ ਵੀ ਦੇਣਾ ਹੁੰਦਾ ਹੈ।
ਹਾਂਜੀ। ਹਾਂਜੀ, ਉਹ ਜਦੋਂ ਫਿਰ ਅਨਮੋਲ ਆ ਜਾਂਦਾ ਸਕੂਲੋਂ, ਫਿਰ ਉਹਦੇ ਵੱਲ ਖਿਆਲ ਹੁੰਦਾ ਵਾ ਵੀ ਉਹਨੂੰ ਰੋਟੀ ਦੇ ਲਾਂ, ਚਾਹ ਚੂਹ ਬਣਾ ਦਾਂ, ਪੜ੍ਹ ਲਏ ਉਹ।
ਹਾਂ ਹਾਂ ਹਾਂ। ਚੰਗਾ ਪੜ੍ਹਦਾ ਪੜ੍ਹਦਾ ਉਹਦਾ?
ਹਾਂਜੀ, ਪੜ੍ਹਨ 'ਚ ਤੇ ਅਜੇ ਠੀਕ ਹੀ ਆ, ਬਾਕੀ ਵੇਖੋ ਅੱਗੇ ਕੀ ਬਣਦਾ।
ਅੱਛਾ ਅੱਛਾ, ਚੱਲ ਵਧੀਆ, ਕੋਈ ਗੱਲ ਨਹੀਂ, ਸਭ ਕੁਝ ਵਧੀਆ ਹੋ ਜਾਣਾ, ਤੂੰ ਫਿਕਰ ਨਾ ਕਰ।
ਹਾਂਜੀ।
ਤੁਸੀਂ ਕਿਹੜਾ ਕਿਸੇ ਨਾਲ ਮਾੜੇ ਜੇ ਹੈਂ, ਤੇ ਰੱਬ ਨੇ ਸਭ ਕੁਝ ਵਧੀਆ ਕਰ ਦੇਣਾ ਹੈ।
ਉਹ ਤੇ ਗੱਲ ਠੀਕ ਹੈ ਤਾਈ ਜੀ, ਹੁਣ ਨਾ ਦਲਜੀਤ ਦੀ ਬੜੀ ਫਿਕਰ ਰਹਿੰਦੀ ਆ। ਜੇ ਸੋਚੀਏ ਤੇ ਹੋਇਆ ਤੇ ਬੜਾ ਮਾੜਾ ਵਾ। ਆਪਣੀ ਰੋਜੀ ਰੋਟੀ ਤੇ ਲੱਗਾ ਸੀ, ਸਵੇਰੇ ਜਾਂਦਾ ਸੀ, ਸ਼ਾਮੀ ਆ ਜਾਂਦਾ ਸੀ, ਕੋਈ ਪਰਵਾਹ ਨਹੀਂ। ਜੇ ਕਿਸੇ ਨੂੰ ਬੋਲ ਵੀ ਲੈਂਦਾ ਸੀ ਨਾ ਤੇ ਮਨੋਂ ਗੱਲ ਲਾ ਦਈਦੀ ਸੀ ਵੀ ਕੋਈ ਗੱਲ ਨਹੀਂ, ਇਹਦਾ ਸੁਭਾਅ ਹੀ ਇਦਾਂ ਦਾ ਵਾ।
ਹੂੰ ਹੂੰ
ਹੁਣ ਜਦੋਂ ਮੰਮੀ ਦੱਸਦੇ ਆ ਨਾ ਵੀ ਅੰਦਰੋਂ ਬਾਹਰ ਨਹੀਂ ਨਿਕਲਦਾ ਤੇ ਬੜਾ ਤਰਸ ਆਉਂਦਾ ਵਾ। ਪਰ ਹੁਣ ਕਰੀਏ ਵੀ ਕੀ, ਉਹ ਵੀ ਨਹੀਂ ਨਾ ਕਿਸੇ ਤੁਲ ਤੇ ਆਉਂਦਾ। ਜੇ ਉਹਨੂੰ ਮੰਮੀ ਸਮਝਾਉਂਦੇ ਆ ਤੇ ਕਸੂਰ ਫਿਰ ਇਹਨਾਂ ਦਾ ਕੱਢਦਾ ਵਾ।
ਹੂੰ ਹੂੰ
ਤਾਈ ਜੀ, ਅਸੀਂ ਇਹਦਾ ਮਾੜਾ ਕੀ ਸੋਚਿਆ ਵਾ?
ਨਹੀਂ ਨਹੀਂ, ਤੁਸੀਂ ਤਾਂ ਉਹਦਾ ਚੰਗਾ ਹੀ ਸੋਚਿਆ ਸੀ। ਹੁਣ ਗੱਲ ਸੁਣਾ, ਸ਼ਦਾਈ ਨੇ ਗਲਤੀ ਤਾਂ ਆਪ ਕਰ ਲਈ ਆ ਲੋਕਾਂ ਨੂੰ ਦੱਸ ਕੇ, ਜੇ ਨਾ ਦੱਸਦਾ ਤਾਂ ਇੱਥੇ ਤੱਕ ਨੌਬਤ ਹੀ ਨਹੀਂ ਆਉਣੀ।
ਹੁਣ ਜੇ ਸੰਦੀਪ ਦਾ ਸੋਚੀਏ ਤੇ ਉਹ ਕਹਿੰਦੀ ਆ ਮੈਂ ਇਹਨੂੰ ਛੱਡ ਕੇ ਚੱਲ ਜਾਣਾ, ਮੇਰੀ ਬੇਇੱਜ਼ਤੀ ਹੁੰਦੀ ਆ। ਤੁਸੀਂ ਦੋਵੇਂ ਜੀ ਤੇ ਆਪਸ 'ਚ ਰਲ ਕੇ ਰਵੋ, ਜਿਹੜੀ ਗੱਲਬਾਤ ਹੋਊਗੀ ਦੋਵੇਂ ਜਾਣੇ ਇੱਕ ਦੂਜੇ ਨਾਲ ਸਲਾਹ ਕਰੋ, ਉਹਦਾ ਹੱਲ ਕੱਢੋ। ਆਪੇ ਲੜੀ ਜਾਂਦੇ ਇੱਕ ਦੂਜੇ ਨਾਲ ਤੇ ਮੈਨੂੰ ਤੇ ਡਰ ਲੱਗਦਾ ਵਾ ਜੇ ਦੋਵਾਂ ਚੋਂ ਇੱਕ ਨੇ ਕੁਝ ਕਰ ਲਿਆ ਨਾ ਤੇ ਬੜਾ ਖਲਾਰਾ ਪੈ ਜਾਣਾ ਘਰ 'ਚ। ਮੈਂ ਇਹਨਾਂ ਨੂੰ ਵੀ ਹੌਲੀ ਹੌਲੀ ਸਮਝਾਉਂਦੀ ਆ, ਪਰ ਜੇ ਸੋਚਾਂ ਤੇ ਇਹ ਵੀ ਆਪਣੀ ਥਾਂ ਤੇ ਸਹੀ ਨੇ।
ਨਹੀਂ ਨਹੀਂ, ਇਹ ਬਿਲਕੁਲ ਆਪਣੀ ਥਾਂ ਸਹੀ ਆ। ਹੁਣ ਕਿੰਨਾ ਕੁਝ ਕੀਤਾ ਇਹਨਾਂ ਵਾਸਤੇ, ਹੁਣ ਜੇ ਇਹਨੇ ਇਹ ਗਲਤੀ ਕਰ ਹੀ ਲਈ ਆ ਤੇ ਘੱਟੋ ਘੱਟ ਆਪਸ ਵਿੱਚ ਤੇ ਸਹਿਮਤ ਰਹਿਣ, ਤੇ ਜੇ ਉਹ ਛੱਡ ਕੇ ਚੱਲ ਗਈ ਤੇ ਇਹਦਾ ਤੇ ਘਰ ਖਰਾਬ ਹੋ ਜਾਣਾ ਆ।
ਹੁਣ ਉਦਣ ਦੀ ਗੱਲ ਸੁਣ ਲਓ, ਜਿੱਦਣ ਚਿੱਠੀ ਆਈ ਸੀ ਨਾ ਦਲਜੀਤ ਨੂੰ, ਘਰ ਤੇ ਤੁਹਾਡੇ ਚਿੱਠੀ ਆਈ ਆ, ਜੇ ਵਾਲੀ ਗੱਲ ਹੋ ਗਈ ਆ ਤੇ ਦਲਜੀਤ ਨੂੰ ਸਮਝਾ।
ਹੂੰ ਹੂੰ
ਮੇਰੇ ਵੱਲ ਆ ਗਈ ਚਿੱਠੀ ਲੈ ਕੇ ਵੀ ਹੁਣ ਤੂੰ ਲੱਡੂ ਵੰਡ ਲਾ, ਹੁਣ ਖੁਸ਼ ਹੋ ਜਾ।
ਅੱਛਾ,
ਵੇਖੋ ਤਾਈ ਜੀ, ਮੈਂ ਗਲਤ ਕੀ ਕੀਤਾ ਇਹਨਾਂ ਨਾਲ? ਜੇ ਇਹਨੇ ਘਰ ਵੱਲੋਂ ਤੜਫਦੀ ਸੀ, ਅਸੀਂ ਚੁੱਪ ਕਰਕੇ ਵੱਖਰੇ ਹੋ ਗਏ।
ਤੁਸੀਂ ਤੇ ਇਹਨਾਂ ਨਾਲ ਨਾ ਹਰ ਗੱਲ ਤੇ ਸਹਿਮਤ ਹੋ ਗਏ, ਪਰ ਹੁਣ ਇਹ ਦੋਵੇਂ ਜੀ ਸੋਚਣ ਨਾ ਵੀ ਸਾਡੀ ਜ਼ਿੰਦਗੀ ਅੱਗੇ ਖਰਾਬ ਹੋ ਜਾਣੀ ਆ। ਘੱਟੋ ਘੱਟ ਹੁਣ ਵੀ ਜੋਬਨ ਦੀ ਉੱਥੇ ਵਾਕਫੀ ਹੈਗੀ ਆ ਤੇ ਉਹਨਾਂ ਨਾਲ ਗੱਲ ਕਰਕੇ ਆਪਣੀ ਨੌਕਰੀ ਜਿਹੜੀ ਬਹਾਲ ਕਰਾ ਲੇ।
ਹੁਣ ਮੈਂ ਤੇ ਇਹੋ ਕਹਿੰਦੀ ਆ ਵੀ ਦੋਵੇਂ ਭਰਾ ਭਰਾ ਇੱਕ ਦੂਜੇ ਦੀ ਸਹਿਮਤੀ ਨਾਲ ਇੱਕ ਦੂਜੇ ਨਾਲ ਗੱਲਬਾਤ ਕਰ ਲੈਣ, ਪਰ ਦਲਜੀਤ ਨਹੀਂ ਨਾ ਇਹਨਾਂ ਨਾਲ ਗੱਲ ਕਰਦਾ ਤੇ ਇਹ ਵੀ ਘਰ ਜਾਂਦੇ ਆ ਤੇ ਅੱਗੋਂ ਬੋਲਦਾ ਵਾ, ਤੇ ਕੀ ਕਰੀਏ ਫਿਰ ਤਾਈ ਜੀ? ਤਾਇਆ ਜੀ ਵੀ ਬਥੇਰਾ ਸਮਝਾਉਂਦੇ ਆ, ਪਰ ਉਹਨੂੰ ਨਹੀਂ ਲੱਗਦੀ। ਕਦੀ ਕਦੀ ਤੇ ਮਨ ਕਰਦਾ ਵਾ ਵੀ ਉਹਨੂੰ ਇਹਨਾਂ ਚੀਜ਼ਾਂ ਦਾ ਅਹਿਸਾਸ ਹੋ ਜੇ ਤੇ ਫਿਰ ਹੀ ਉਹਦਾ ਕੋਈ ਹੱਲ ਕਰੀਏ, ਤੇ ਜਦੋਂ ਉਹਦੇ ਵੱਲ ਵੇਖੀਦਾ ਵਾ ਤਰਸ ਵੀ ਬੜਾ ਆਉਂਦਾ ਵਾ। ਡੈਡੀ ਵਿਚਾਰੇ ਵੀ ਬੜੀ ਫਿਕਰ 'ਚ ਰਹਿੰਦੇ ਆ।
ਨਹੀਂ ਪਤਾ ਕਿ ਤਰਸ ਤੇ ਹੁਣ ਗੱਲ ਸੁਣ ਸਾਨੂੰ ਵੀ ਬੜਾ ਆਉਂਦਾ ਆ, ਇਹ ਆ ਵੀ ਨਿਆਣਾ ਆਪਣੀ ਨੌਕਰੀ ਤੇ ਲੱਗਾ ਸੀ, ਪਰ ਹੁਣ ਕਰੀਏ ਕੀ, ਗਲਤੀ ਤਾਂ ਉਹਦੀ ਆਪਣੀ ਆ ਨਾ, ਤੇ ਭਾਂਡਾ ਭੰਦਾ ਜੇ ਸਿਰ।
ਚਲੋ ਕੋਈ ਨਹੀਂ ਤਾਈ ਜੀ, ਫਿਰ ਹੁਣ ਨਹੀਂ ਮੰਨਦਾ, ਆਪੇ ਆਪਣੀ ਗਲਤੀ ਦਾ ਜਦੋਂ ਅਹਿਸਾਸ ਹੋਊਗਾ ਨਾ ਫਿਰ ਮੰਨੂਗਾ ਤੇ ਫਿਰ ਪਤਾ ਲੱਗ ਜੂਗਾ। ਤੁਸੀਂ ਦੱਸੋ ਜੇ ਕੋਈ ਕੰਮ ਹੈਗਾ ਤੇ ਮੈਂ ਤੁਹਾਡੇ ਨਾਲ ਕਰਾ ਦਿੰਨੀ ਆ।
ਨਹੀਂ ਨਹੀਂ, ਕੰਮ ਕੋਈ ਨਹੀਂ, ਤੂੰ ਬਹਿ ਚਾਹ ਪਾਣੀ ਪੀ ਕੇ ਜਾਈਂ।
ਨਹੀਂ ਨਹੀਂ, ਹੁਣ ਮੈਂ ਚੱਲਾਂ, ਇਹ ਵੀ ਮੈਨੂੰ ਉਡੀਕਦੇ ਹੋਣੇ ਆ ਕਿਉਂਕਿ ਇਹ ਘਰੇ ਹੀ ਫੋਨ ਆਇਆ ਤੇ ਕਹਿੰਦੇ ਜਾਂ ਤੂੰ ਹੋਇਆ ਕੋਈ ਕੰਮ ਨਾ ਹੋਵੇ।
ਚੱਲ ਤੂੰ ਇੰਨਾ ਚਿਰ ਹੋ ਚਲੀ ਹੈ ਨਾ ਤੇ ਮੇਰਾ ਵੀ ਦਿਲ ਲੱਗਾ। ਚੱਲ ਕੋਈ ਗੱਲ ਨਹੀਂ, ਇੰਨਾ ਕੁ ਟਾਈਮ ਕੱਢ ਕੇ ਨਾ ਮਿਲ ਗਿਲ ਜਾਇਆ ਕਰੋ, ਤੇ ਚੱਲ ਆਈ ਫੇਰ। ਹੈਂ,
ਠੀਕ ਹੈ ਤਾਈ ਜੀ, ਕੋਈ ਨਹੀਂ ਮੈਂ ਫੇਰ ਆਉਂਗੀ। ਹੈਂ, ਹਾਂਜੀ।
ਚੱਲ ਠੀਕ ਹੈ। ਬੈਠੇ
ਹਾਂਜੀ।
ਘਰ ਆਏ ਕੰਮ ਕੁਮ ਵੀ?
ਆਹੋ, ਮੈਂ ਪੁੱਛਣਾ ਸੀ ਤੈਨੂੰ, ਜੋਤ ਕਿੱਧਰ ਆਈ ਸੀ?
ਹਾਂ, ਜੋਤ ਨੂੰ ਮੈਂ ਹੀ ਸੱਦਿਆ ਸੀ ਫੋਨ ਕਰਕੇ, ਮੈਂ ਕਿਹਾ ਕੰਮ ਕੁਮ ਕਰਕੇ ਮੈਂ ਵੀ ਫ੍ਰੀ ਹੋ ਗਈ ਆ, ਚੱਲ ਘੜੀ ਆ ਜਾ, ਬੈਠਨੇ ਖਲੋਨੇ ਗੱਲਾਂ ਬਾਤਾਂ ਮਾਰਨੇ ਆ।
ਹੂੰ। ਅੱਛਾ।
ਤੇ ਉੱਦਾਂ ਮੈਂ ਗੱਲਾਂ ਗੱਲਾਂ 'ਚ ਪੁੱਛਿਆ ਸੀ, ਤੁਸੀਂ ਕਿਹਾ ਸੀ ਨਾ ਵੀ ਗੱਲ ਕੀਤੀ ਸੀ ਜੋਬਨ ਨਾਲ, ਤਾਂ ਅਜੇ ਕਹਿੰਦਾ ਸੋਚ ਵਿਚਾਰ ਕਰਕੇ ਫੇਰ ਦੱਸਨੇ ਆ।
ਹੂੰ ਹੂੰ ਉੱਦਣ ਵੀ ਇਹੋ ਗੱਲ ਹੀ ਹੋਈ ਉਹਨਾਂ ਨਾਲ।
ਆਹੋ, ਅਜੇ ਮੈਨੂੰ ਲੱਗਦਾ ਵੀ ਉਹਨਾਂ ਨੇ ਨਾ ਸੋਚ ਵਿਚਾਰ ਕਰਨੀ ਫੇਰ ਹੀ ਕਿਤੇ ਫੈਸਲਾ ਲੈਣਗੇ।
ਹੂੰ। ਨਹੀਂ, ਮੈਂ ਵੀ ਇਹਨੂੰ ਜੋਬਨ ਨੂੰ ਇਹੋ ਗੱਲ ਕਹੀ ਸੀ ਵੀ ਚੱਲ ਥੋੜ੍ਹਾ ਟਾਈਮ ਕਹਿੰਦਾ ਸੀ ਮੈਨੂੰ ਦਿਓ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਦੋਂ ਤੁਹਾਡਾ ਵਿਚਾਰ ਹੋਊਗਾ ਨਾ, ਮਨ ਬਣੂਗਾ ਨਾ, ਉਦੋਂ ਦੱਸ ਦਿਓ ਸਾਨੂੰ।
ਹੂੰ ਅੱਛਾ ਠੀਕ ਹੈ। ਹੂੰ ਹੂੰ ਅੱਛਾ ਗੱਲ ਸੁਣੋ, ਮੈਂ ਵੇਖਣ ਡਈ ਆ ਵੀ ਕਿੰਨੇ ਪ੍ਰਾਹੁਣੇ ਆਉਣ ਡਏ ਉੱਧਰ, ਤੇ ਅਸੀਂ ਵੀ ਨਾ ਹੋ ਆਈਏ ਉੱਧਰੋਂ, ਆਖਣਗੇ ਇਹ ਆਏ ਨਹੀਂ ਲਾਗੋਂ।
ਹੂੰ। ਤੂੰ ਇੱਦਾਂ ਕਰ, ਰਮਨ ਨਾਲ ਗੱਲ ਕਰ ਲਈ, ਠੀਕ ਆ?
ਅੱਛਾ।
ਤੇ ਮੈਂ ਸੁਣਿਆ ਵਾਂ ਵੀ ਆਉਂਦੇ ਤੇ ਸਾਰੇ ਹੀ ਆ, ਪਰ ਅੱਗੋਂ ਬੋਲਦਾ ਨਹੀਂ ਗਾ ਚੰਗਾ ਦਲਜੀਤ।
ਹੂੰ ਹੂੰ
ਠੀਕ ਹੈ ਨਾ?
ਅੱਛਾ, ਰਿਸ਼ਤੇਦਾਰਾਂ ਦੇ ਗੱਲ ਪੈਣ ਡਿਆ?
ਆਹੋ, ਗੱਲ ਨਹੀਂ ਗਾ ਠੀਕ ਤਰੀਕੇ ਨਾਲ ਕਰਦਾ ਤੇ ਮੈਂ ਉਹਨੂੰ ਮਿਲ ਲੂੰਗਾ ਸੁਖਜਿੰਦਰ ਨੂੰ।
ਚਲੋ ਤੁਹਾਡੀ ਗੱਲ ਠੀਕ ਹੈ, ਮੈਂ ਰਮਨ ਨਾਲ ਹੀ ਗੱਲ ਕਰ ਲੂੰਗੀ, ਪਰ ਇੱਕ ਗੱਲ ਹੈਗੀ ਆ, ਟੈਨਸ਼ਨ ਜੀ ਤੇ ਮੈਨੂੰ ਵੀ ਬੜੀ ਹੋਣ ਡਈ ਆ।
ਹੂੰ ਉਹ ਟੈਨਸ਼ਨ ਤੇ ਹੈਗੀ ਆ। ਮੇਰੇ ਨਾਲ ਉਦੋਂ ਸੁਖਜਿੰਦਰ ਨੇ ਗੱਲ ਕੀਤੀ ਸੀ, ਉਹਦੀ ਨੌਕਰੀ ਵੱਲੋਂ ਕਹਿੰਦਾ ਸੀਗਾ।
ਹੂੰ ਅੱਛਾ।
ਤੇ ਉਦਣ ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜੋਬਨ ਨਾਲ ਤੁਸੀਂ ਮਿਲ ਕੇ ਤੇ ਉਹਨੂੰ ਕਹੋ ਦਲਜੀਤ ਗੱਲ ਕਰੇ ਤੇ ਉਹ ਚੱਲ ਜੂਗਾ।
ਹੂੰ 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 ਅੱਛਾ।
ਤੇ ਪਰ ਮੈਂ ਘਰ ਨਹੀਂ ਗਾ ਗਿਆ। ਮੈਂ ਕਿਹਾ ਇਹਦਾ ਕੀ ਪਤਾ ਕਿੱਦਾਂ ਬੋਲਣਾ ਅੱਗੋਂ।
ਆਹੋ ਹੈ, ਚਲੋ ਇਦਾਂ ਦਾ ਹੀ ਸੁਭਾਅ ਉਹਦਾ ਵੀ। ਮੈਂ ਸਗੋਂ ਆਪ ਕਿਹਾ ਸੀ ਜੋਤ ਨੂੰ, ਮੈਂ ਵੀ ਚੁੱਪ ਕਰਕੇ ਸਗੋਂ ਇਹ ਕਵੇ ਹਾਂ ਜੋਬਨ ਨੂੰ, ਤਾਂ ਆਪੇ ਉਹਦੀ ਵਾਕਬੀ ਹੈਗੀ ਆ ਤੇ ਨੌਕਰੀ ਆਪੇ ਉਹਦੀ ਬਹਾਲ ਹੋ ਜਾਊਗੀ।
ਹੂੰ ਹੂੰ
ਆਕੜ ਵੀ ਪੂਰੀ ਰੱਖਣ ਡਿਆ ਨਾ।
ਉਹ ਤੇ ਗੱਲ ਵਾ, ਸੁਭਾਅ ਨਹੀਂ ਛੱਡਦਾ ਆਪਣਾ।
ਇਹ ਆ ਵੀ ਜੇ ਇਹਦਾ ਕਹਿਣਾ ਮੰਨ ਲਏ ਨਾ ਤੇ ਨੌਕਰੀ ਲੱਗ ਸਕਦੀ ਆ, ਸਗੋਂ ਆਪਣੇ ਪਰਿਵਾਰ ਬਾਰੇ ਸੋਚੇ। ਨਾਲੇ ਇੱਕ ਗੱਲ ਹੋਰ, ਜੋਤ ਮੈਨੂੰ ਕਹਿਣ ਡਈ ਸੀ ਵੀ ਦੋਵੇਂ ਜੀ ਆਪਸ ਵਿੱਚ ਵੀ ਬੜਾ ਲੜਨ ਡਏ ਸੀ।
ਹੁਣ ਨੌਕਰੀ ਚੱਲ ਗਈ, ਲੜਨਾ ਹੀ ਆ। ਤਨਖਾਹ ਨਹੀਂ ਬੰਦ ਹੋਈ।
ਮੈਨੂੰ ਤੇ ਇਹ ਫਿਕਰ ਪਿਆ ਆ, ਜੇ ਕਿਤੇ ਉਹ ਵੀ ਚਲ ਗਈ ਨਾ ਪੇਕੇ, ਇਹਦਾ ਘਰ ਖਰਾਬ ਹੋ ਜਾਣਾ ਆ। ਇਹਦੇ ਨਾਲ ਇਹੋ ਹੀ ਚੰਗਾ ਆ ਵੀ ਆਪਸ ਵਿੱਚ ਤੇ ਸਹਿਮਤੀ ਨਾਲ ਰਹਿਣ, ਨੌਕਰੀ ਤੇ ਮਿਲ ਹੀ ਜਾਊਗੀ।
ਚਲੋ ਆਪੋ ਆਪਣੀ ਸੋਚ ਆ, ਕੀ ਕਹਿ ਸਕਦੇ ਆ ਉਹਨੂੰ, ਉਹਦਾ ਦਿਮਾਗ ਹੀ ਇਦਾਂ ਦਾ ਸ਼ੁਰੂ ਤੋਂ।
ਚਲੋ ਮੈਂ ਤਾਂ ਨਾ ਰਮਨ ਨਾਲ ਕਰਕੇ ਆਉਣੀ ਗੱਲ।
ਤੂੰ ਇਦਾਂ ਕਰ, ਰਮਨ ਨੂੰ ਮਿਲ ਲਾ, ਠੀਕ ਆ? ਬਾਰੇ ਬਾਰੀ ਉਹਦੇ ਨਾਲ ਗੱਲ ਕਰ ਲਈ, ਇਹਨੂੰ ਰਹਿਣ ਦੀ। ਤੂੰ ਇਦਾਂ ਕਰ, ਰਮਨ ਨਾਲ ਗੱਲ ਕਰ ਲੈ ਜਿਹੜੀ ਕਰਨੀ ਆ, ਠੀਕ ਆ ਨਾ? ਤੇ ਬਹੁਤਾ ਉਹਨਾਂ ਦੇ ਮੱਥੇ ਨਾ ਲੱਗੀ, ਕੀ ਪਤਾ ਅੱਗੋਂ ਕਿੱਦਾਂ ਬੋਲਣਾ, ਠੀਕ ਆ? ਤੇ ਮੈਂ ਬੰਬੀ ਤੇ ਮਿਲ ਲੂੰਗਾ ਜਾਂ ਬਾਹਰ ਅੰਦਰ ਕਿਤੇ ਸੁਖਜਿੰਦਰ ਨਾਲ ਕਰ ਲੂੰਗਾ ਗੱਲ।
ਚਲੋ ਠੀਕ ਹੈ, ਮੈਂ ਫਿਰ ਹੋ ਕੇ ਆਉਣੀ ਆ। ਹੈਂ।
ਹਾਂ, ਜਾ ਆ ਤੂੰ।